ਸਾਡੇ ਜਿਹੜੇ ਟੈਕਨੀਕਲੀ ਹੋਰ ਕਾਲਜਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ, ਮੈਡੀਕਲ ਕਾਲਜਾਂ 'ਚ ਪੜ੍ਹਨ, ਨਰਸਿੰਗ ਕਾਲਜਾਂ 'ਚ ਪੜ੍ਹਨ ਵਾਲੇ ਬੱਚੇ ਜਿਹੜੇ, ਉਹ ਉੱਥੇ ਜਾ ਕੇ ਲੇਬਰ ਕਰਦੇ। ਸਾਡੇ 90-90% ਲੈਣ ਵਾਲੇ ਬੱਚੇ, 99-99% ਲੈਣ ਵਾਲੇ ਬੱਚੇ ਸਿਰਫ ਇਸ ਕਰਕੇ ਦੇਸ਼ ਛੱਡ ਕੇ ਜਾ ਰਹੇ ਵੀ ਇੱਥੇ ਹੈ ਕੁਝ ਨਹੀਂ, ਔਰ ਉਹ ਬੱਚੇ ਉੱਥੇ ਜਾ ਕੇ ਲੇਬਰ ਬਣ ਰਹੇ। ਸੋ ਇਹ ਮੁੱਖ ਮੰਤਰੀ ਸਾਹਿਬ ਦਾ ਸੁਪਨਾ, ਉਹਨੂੰ ਲੈ ਕੇ ਅਸੀਂ ਜਿਹੜਾ ਹੈਗਾ ਇੱਕ ਉਹਨਾਂ ਦੀ ਟੀਮ ਆ ਰਹੀ ਹੈ। ਹੌਲੀ ਹੌਲੀ ਜਿਹੜਾ ਆਸਟ੍ਰੇਲੀਆ ਦੇ ਅਸੀਂ ਸਾਰੇ ਸ਼ਹਿਰਾਂ ਨਾਲ ਸਮਝੌਤਾ ਕਰਾਂਗੇ, ਸਾਰੇ Punjab ਦਾ ਕਰਾਂਗੇ। ਖੇਤੀ ਅਸੀਂ ਸਾਡੇ ਕੋਲੇ ਵੱਡੀ ਭਾਵੇਂ ਖੇਤੀ ਨਹੀਂ, ਪਰ ਉਹਨਾਂ ਕੋਲੇ ਵੱਡੇ ਫਾਰਮਰ, ਉਹਨਾਂ ਨੂੰ ਅਸੀਂ ਬੀਜ ਪ੍ਰੋਵਾਈਡ ਕਰਾ ਸਕਦੇ ਹਾਂ। ਅੱਜ ਆਲੂ ਦਾ ਜਿਹੜਾ ਬੀਜ ਹੈ Punjab ਪ੍ਰੋਵਾਈਡ ਕਰਾਉਂਦਾ ਮਹਾਰਾਸ਼ਟਰ, ਗੁਜਰਾਤ ਵਾਸਤੇ, ਤੇ ਕੱਲ੍ਹ ਨੂੰ ਹੋ ਸਕਦਾ ਵੀ ਅਸੀਂ ਆਸਟ੍ਰੇਲੀਆ ਵਾਸਤੇ ਵੀ ਇਸ ਤਰ੍ਹਾਂ ਦੇ ਕੋਈ ਬੀਜ ਤਿਆਰ ਕਰ ਸਕੀਏ।
Punjab ਦਾ ਇੱਕ ਸਾਲ ਦਾ 35,000 ਕਰੋੜ ਇੱਕ ਕੰਟਰੀ ਦੇ ਵਿੱਚ ਸਿਰਫ ਸਟੱਡੀ ਵੀਜ਼ੇ ਵਾਸਤੇ ਜਾ ਰਿਹਾ। Punjab ਸਾਡਾ ਘਰ ਹੈ ਤੇ ਸਾਨੂੰ ਘਰ ਦਾ ਵੀ ਪਤਾ ਹੁੰਦਾ ਵੀ ਸਾਡਾ ਘਰ ਥੱਲੇ ਜਾ ਰਿਹਾ, ਉੱਤੇ ਜਾ ਰਿਹਾ। ਤੇ ਜਦੋਂ ਕਹਿ ਲਓ ਵੀ ਘਰ ਤੋਂ ਦੂਰ ਹੁੰਦੇ ਆ, ਘਰ ਦੀ ਵੈਲਿਊ ਦਾ ਉਦੋਂ ਪਤਾ ਲੱਗਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਇੱਕ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ, ਖਾਸ ਕਰਕੇ ਫਰੀਦਕੋਟ ਤੋਂ ਇਹ ਖਬਰ ਅਸੀਂ ਜਨਤਕ ਕਰਨ ਜਾ ਰਹੇ ਹਾਂ। ਤਾਂ ਸਾਡੇ ਨਾਲ ਵਿਧਾਇਕ ਨੇ Gurdit Singh Sekhon, ਉਹਨਾਂ ਦੇ ਰਾਹੀਂ ਇਹ ਜਿਹੜੀ ਖਬਰ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਤੇ ਨਾਲ ਉਹਨਾਂ ਦੇ ਮਨਜੀਤ ਸਿੰਘ ਢਿੱਲੋਂ ਨੇ ਨਰਸਿੰਗ ਕਾਲਜ ਚਲਾ ਰਹੇ ਨੇ, ਜੋਤੀ ਜੀ ਨੇ ਪੰਜਾਬ ਡਿਗਰੀ ਕਾਲਜ ਚਲਾ ਰਹੇ ਨੇ। ਤਾਂ ਇਹਨਾਂ ਸਾਰਿਆਂ ਵੱਲੋਂ ਇੱਕ ਵਿਦੇਸ਼ਾਂ ਦੇ ਨਾਲ ਇੱਕ ਸਮਝੌਤਾ ਹੋਣ ਜਾ ਰਿਹਾ ਹੈ Punjab ਦਾ। ਤਾਂ ਸਾਰੀ ਜਾਣਕਾਰੀ ਹਾਸਲ ਕਰਾਂਗੇ ਕਿ ਇਸ ਦਾ ਬੈਨੀਫਿਟ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਨੌਜਵਾਨਾਂ ਨੂੰ ਕਿਵੇਂ ਮਿਲੇਗਾ, ਕਿਉਂਕਿ ਨੌਜਵਾਨ ਜਿਵੇਂ ਵਿਦੇਸ਼ਾਂ ਨੂੰ ਜਾ ਰਿਹਾ ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਹੁਣ ਵਿਦੇਸ਼ਾਂ ਵਾਲੇ ਨੌਜਵਾਨ ਇੱਧਰ ਆਉਣਗੇ। MLA ਸਾਹਿਬ, ਕੀ ਜਿਹੜਾ ਪ੍ਰੋਜੈਕਟ ਨਵਾਂ ਲੈ ਕੇ ਆ ਰਹੇ ਹੈ, ਕਿਉਂਕਿ ਪਤਾ ਲੱਗਿਆ ਹੈ ਕਿ ਮੁੱਖ ਮੰਤਰੀ Punjab ਦੇ ਜਿਹੜੇ ਸੁਪਨੇ ਸੀ ਉਹ Gurdit Singh Sekhon ਰਾਹੀਂ ਪੂਰੇ ਹੋਣ ਜਾ ਰਹੇ ਆ।
ਸਤਿ ਸ੍ਰੀ ਅਕਾਲ ਜੀ। ਸਾਡੀ ਜ਼ਿੰਮੇਵਾਰੀ ਬਣਦੀ ਜਦੋਂ ਦੀ ਸਰਕਾਰ ਬਣੀ, ਔਰ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਇਹ ਜ਼ੋਰ ਲੱਗਿਆ ਕਿ ਅਸੀਂ ਇਹਨੂੰ ਐਜੂਕੇਸ਼ਨ ਹੱਬ ਬਣਾਉਣਾ। ਜੇਕਰ ਸਾਡੇ ਬੱਚੇ ਐਜੂਕੇਸ਼ਨ ਲੈਣਗੇ ਇੱਥੋਂ ਤਾਂ ਫਿਰ ਉਹ ਜਾਣਗੇ ਕਿੱਥੇ? ਤਾਂ ਇਹਨੂੰ ਲੈ ਕੇ ਆਸਟ੍ਰੇਲੀਆ ਦਾ ਇੱਕ ਪ੍ਰੋਗਰਾਮ ਹੈ, ਸਿਸਟਰ ਸਿਟੀ, ਟਵਿਨ ਸਿਟੀ ਜਿਹੜਾ ਹੈਗਾ ਪ੍ਰੋਗਰਾਮ ਹੈ, ਔਰ ਬਹੁਤ ਸਾਰੇ ਕੰਟਰੀਜ਼ ਨੇ ਕੀਤਾ ਹੋਇਆ। ਅਮਰੀਕਾ ਨੇ, ਜਾਪਾਨ ਨੇ, ਚਾਈਨਾ ਨੇ, ਨਿਊਜ਼ੀਲੈਂਡ ਨੇ, ਜਾਂ ਹੋਰ ਵੀ ਬਹੁਤ ਸਾਰੇ ਹੈਗੇ ਆ ਆਪਣੇ ਯੂਰਪ ਕੰਟਰੀ, ਉਹਨਾਂ ਨੇ ਕੀਤਾ ਹੋਇਆ। ਤਾਂ ਕਿਤੇ ਨਾ ਕਿਤੇ ਇੰਡੀਆ ਉਸ ਗੱਲ ਦੇ ਵਿੱਚ ਪਿੱਛੇ ਸੀ, ਬਹੁਤੀ ਵਾਰੀ ਅਸੀਂ ਧਿਆਨ ਨਹੀਂ ਦਿੰਦੇ। ਇੰਡੀਆ ਦਾ ਅੱਜ ਤੱਕ ਸਿਰਫ ਇੱਕੋ ਸ਼ਹਿਰ ਜੁੜਿਆ ਹੋਇਆ, ਤਾਂ ਅਮਰੀਕਾ ਦੇ 90 ਸ਼ਹਿਰ ਜੁੜੇ ਹੋਏ ਆ। ਤਾਂ ਅਸੀਂ ਜਿਹੜਾ ਪਤਾ ਕਰਿਆ ਤਾਂ ਉਹਨਾਂ ਦੇ ਵਿੱਚ ਬਈ ਜੋਤੀ ਸੇਖੋਂ ਜੀ ਆਸਟ੍ਰੇਲੀਆ ਦੇ ਵਿੱਚ ਨੇ, ਤਾਂ ਇਹਨਾਂ ਨੇ ਉੱਥੇ ਦਾ ਪਤਾ ਕਰਿਆ ਵੀ ਇਹ ਕਿਸ ਤਰ੍ਹਾਂ ਹੋਊਗਾ। ਅਸੀਂ ਪਿਛਲੇ ਲੰਮੇ ਸਮੇਂ ਤੋਂ ਲੱਗੇ ਹੋਏ ਸੀ। ਤਾਂ ਹੁਣ ਜਿਹੜਾ ਫਰੀਦਕੋਟ ਦੇ ਵਿੱਚ ਉਹਨਾਂ ਦਾ ਇੱਕ ਵਫਦ ਆ ਰਿਹਾ ਸੀ, ਲਗਾਤਾਰ ਚਿੱਠੀ ਪੱਤਰ ਕਰ ਰਹੇ ਸੀ ਉਹਨਾਂ ਨੂੰ ਵੀ ਤੁਸੀਂ ਆ ਕੇ ਸਾਡਾ ਸ਼ਹਿਰ ਦੇਖੋ, ਤੁਸੀਂ ਸਾਡਾ ਦੇਸ਼ ਦੇਖੋ, ਅਸੀਂ ਤੁਹਾਨੂੰ ਕੀ ਕੀ ਚੀਜ਼ ਪ੍ਰੋਵਾਈਡ ਕਰਾ ਸਕਦੇ ਹਾਂ। ਉਹਨਾਂ ਦੇ ਜਿਹੜਾ ਹੈਗਾ ਉੱਥੇ ਜਿਹੜੀ ਹੈ ਮੈਡੀਕਲ ਦੇ ਵਿੱਚ ਖਾਸ ਕਰਕੇ ਤਕਰੀਬਨ ਸਾਰੇ ਕੰਟਰੀ ਦੇ ਵਿੱਚ ਹੀ ਹੈ, ਬਹੁਤ ਲੰਮੀਆਂ ਲਾਈਨਾਂ ਲੱਗਦੀਆਂ, ਟਾਈਮ ਬਹੁਤ ਜਿਹੜਾ ਹੈਗਾ ਲੰਮਾ ਹੈ, ਉਹਨਾਂ ਨੂੰ ਜਿਹੜਾ ਹੈਗਾ ਟਾਈਮ ਨਹੀਂ ਦਿੰਦੇ ਡਾਕਟਰ। ਤਾਂ ਅਸੀਂ ਇੱਥੇ ਇੱਕ ਮੈਡੀਕਲ ਜਿਹੜੀ ਹੈਗੀ ਆ ਉਹ ਹੱਬ ਦੇ ਤੌਰ ਦੇ ਉੱਤੇ ਯੂਨੀਵਰਸਿਟੀ ਦੇ ਵਿੱਚ ਸੁਪਰ ਸਪੈਸ਼ਲਿਸਟ ਅਸੀਂ ਆਪਦਾ ਹਸਪਤਾਲ ਬਣਾ ਰਹੇ ਹਾਂ, ਤਾਂ ਉੱਥੋਂ ਜਿਹੜੇ ਬੰਦੇ ਉਹ ਇਲਾਜ ਕਰਾਉਣ ਵਾਸਤੇ ਸਾਡੇ ਕੋਲੇ ਆਉਣਗੇ। ਉਸ ਤੋਂ ਅੱਗੇ ਜਿਹੜੇ ਸਾਡੇ ਬੱਚੇ ਪੜ੍ਹਦੇ ਆ, ਉਹ ਉਹਨਾਂ ਦੀ ਨੌਕਰੀ ਜਿਹੜੀ ਹੈਗੀ ਆ ਉੱਥੇ ਉਹਨੂੰ ਜਿਹੜੀ ਚੀਜ਼ ਦੀ ਲੋੜ ਹੈ, ਸਾਡੇ ITI ਕਰਨ ਵਾਲੇ ਨੌਜਵਾਨ, ਸਾਡੇ ਜਿਹੜੇ ਟੈਕਨੀਕਲੀ ਹੋਰ ਕਾਲਜਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ, ਮੈਡੀਕਲ ਕਾਲਜਾਂ 'ਚ ਪੜ੍ਹਨ, ਨਰਸਿੰਗ ਕਾਲਜਾਂ 'ਚ ਪੜ੍ਹਨ ਵਾਲੇ ਬੱਚੇ ਜਿਹੜੇ ਉਹ ਉੱਥੇ ਜਾ ਕੇ ਲੇਬਰ ਕਰਦੇ, ਸਾਡੇ 90-90% ਲੈਣ ਵਾਲੇ ਬੱਚੇ, 99-99% ਲੈਣ ਵਾਲੇ ਬੱਚੇ ਸਿਰਫ ਇਸ ਕਰਕੇ ਦੇਸ਼ ਛੱਡ ਕੇ ਜਾ ਰਹੇ ਵੀ ਇੱਥੇ ਹੈ ਕੁਝ ਨਹੀਂ, ਔਰ ਉਹ ਬੱਚੇ ਉੱਥੇ ਜਾ ਕੇ ਲੇਬਰ ਬਣ ਰਹੇ। ਅਸੀਂ ਆਪਦੇ ਬੱਚਿਆਂ ਨੂੰ ਲੇਬਰ ਨਹੀਂ ਬਣਨ ਦੇਣਾ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਸਕਿੱਲ ਦੇਣੀ ਹੈ। ਸੋ ਇਹ ਮੁੱਖ ਮੰਤਰੀ ਸਾਹਿਬ ਦਾ ਸੁਪਨਾ, ਉਹਨੂੰ ਲੈ ਕੇ ਅਸੀਂ ਜਿਹੜਾ ਹੈਗਾ ਇੱਕ ਉਹਨਾਂ ਦੀ ਟੀਮ ਆ ਰਹੀ ਹੈ। ਹੌਲੀ ਹੌਲੀ ਜਿਹੜਾ ਆਸਟ੍ਰੇਲੀਆ ਦੇ ਅਸੀਂ ਸਾਰੇ ਸ਼ਹਿਰਾਂ ਨਾਲ ਸਮਝੌਤਾ ਕਰਾਂਗੇ, ਸਾਰੇ Punjab ਦਾ ਕਰਾਂਗੇ। ਸਪੋਰਟਸ ਦੇ ਵਿੱਚ ਆਸਟ੍ਰੇਲੀਆ ਪਹਿਲੇ ਨੰਬਰ 'ਤੇ ਹੈ। ਇਕੱਲਾ ਅਸੀਂ ਉਹਨਾਂ ਨੂੰ ਦੇਵਾਂਗੇ ਨਹੀਂ, ਅਸੀਂ ਉਹਨਾਂ ਤੋਂ ਲਵਾਂਗੇ ਵੀ। ਉੱਥੇ ਚੰਗੇ ਕੋਚ ਨੇ, ਅਸੀਂ ਆਪਦੇ ਕੋਚਾਂ ਨੂੰ ਟ੍ਰੇਨਿੰਗ ਕਰਨ ਉੱਥੇ ਭੇਜਾਂਗੇ, ਉਹਨਾਂ ਦੇ ਕੋਚ ਸਾਡੇ ਬੱਚਿਆਂ ਨੂੰ ਆ ਕੇ ਟ੍ਰੇਨਿੰਗ ਦੇਣਗੇ। ਸਾਡੇ ਫਾਰਮਰ ਜੋ ਕੁਝ ਤਿਆਰ ਕਰ ਰਹੇ ਨੇ, ਸਾਡੇ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਜਿਹੜੀ ਹੈ ਕੁਦਰਤੀ ਖੇਤੀ 'ਤੇ ਅਸੀਂ ਕੰਮ ਕਰ ਰਹੇ, ਪਰ ਉਹਨਾਂ ਨੂੰ ਰਿਜ਼ਲਟ ਨਹੀਂ ਮਿਲ ਰਹੇ ਕਿਉਂਕਿ ਉਹਨਾਂ ਦਾ ਖਰੀਦਦਾਰ ਹੈ ਨਹੀਂ। ਉਹ ਕੁਦਰਤੀ ਖੇਤੀ ਤੋਂ ਤਿਆਰ ਕੀਤਾ ਹੋਇਆ ਜਿਹੜਾ ਸਾਡਾ ਜੋ ਵੀ ਸਮਾਨ ਹੋਊਗਾ ਉਹਨਾਂ ਦੇਸ਼ਾਂ ਦੇ ਵਿੱਚ ਜਾਊਗਾ, ਅਤੇ ਇਹ ਜਿਹੜੇ ਸਾਡੇ ਇੱਥੇ ਨੌਜਵਾਨ ਵੀ ਕੰਮ ਕਰਨਗੇ। ਹੋਰ ਇਸ ਤੋਂ ਅੱਗੇ ਜਿਹੜਾ ਜਿਹੜਾ ਵੀ ਖੇਤਰ ਦੇ ਵਿੱਚ ਕੋਈ ਵੀ ਹੈ, ਸਾਡੇ ਕੋਲੇ ਫਰੀਦਕੋਟ 'ਚ ਜਿਹੜੀਆਂ ਪੰਜਾਬੀ ਜੁੱਤੀਆਂ ਬਣਾਉਂਦੇ ਸਾਡੇ ਨੌਜਵਾਨ, ਉਹ ਪੰਜਾਬੀ ਜੁੱਤੀਆਂ ਦਾ ਵੀ ਉੱਥੇ ਉਹਨਾਂ ਨੂੰ ਦਿਖਾਵਾਂਗੇ ਵੀ ਅਸੀਂ ਹੈਂਡਮੇਡ ਇਸ ਤਰ੍ਹਾਂ ਦਾ ਕਰਦੇ ਹਾਂ, ਤਾਂ ਉਹ ਵੀ ਸਾਰਾ ਕੁਛ ਦਿਖਾਵਾਂਗੇ। ਹੋਰ ਜਿਹੜੀਆਂ ਜਿਹੜੀਆਂ ਵੀ ਸਾਡੇ ਕੋਲੇ ਸਪੈਸ਼ਲਿਸਟ ਆ, ਕੋਈ ਸਾਡੇ ਚੀਜ਼ ਦੀ ਜਿਹੜੀ ਸ਼ਹਿਰ ਦੀ ਕੋਈ ਹੈਗੀ ਆ ਜਾਂ Punjab ਦੇ ਬਾਰੇ ਵੀ ਅਸੀਂ ਦੱਸਾਂਗੇ ਵੀ ਆਹ ਚੀਜ਼ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਸਕਦੇ। ਖੇਡਾਂ ਦਾ ਸਮਾਨ ਜਲੰਧਰ ਅੱਜ ਦੁਨੀਆ ਦੇ ਵਿੱਚ ਪਹਿਲੇ ਨੰਬਰ 'ਤੇ ਆ, ਤਾਂ ਉਹਨਾਂ ਨੂੰ ਜਿਹੜੀ ਲੋੜ ਹੈਗੀ ਆ ਉਹ ਅਸੀਂ ਉੱਥੋਂ ਵੀ ਪੂਰੀ ਕਰਾਵਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਤਾਂ ਪੂਰਾ Punjab ਹੈ, ਪਰ ਉਹਨਾਂ ਨੇ ਕਿਹਾ ਵੀ ਇੱਕ ਵਾਰੀ ਇੱਥੋਂ ਤਜਰਬਾ ਕਰਕੇ ਸ਼ੁਰੂ ਕਰਕੇ ਦੇਖੋ। ਤਾਂ ਬਹੁਤ ਵੱਡੀ ਜਿਹੜੀ ਹੈਗੀ ਹੈ ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੰਡੀਆ ਦੇ ਵਿੱਚ ਇੱਕ ਨਵੀਂ ਚੀਜ਼ ਲੈ ਕੇ ਆ ਰਹੇ ਹਾਂ ਔਰ ਉਹਦੇ ਨਾਲ ਸਾਡੇ ਬੱਚਿਆਂ ਨੂੰ ਫਾਇਦਾ ਹੋਊਗਾ, ਸਾਨੂੰ ਫਾਇਦਾ ਹੋਊਗਾ। ਜਿੱਥੇ 25-25, 30-30 ਲੱਖ ਰੁਪਈਆ ਲਾ ਕੇ ਬੱਚੇ ਜਾਂਦੇ ਔਰ ਲੇਬਰ ਬਣਦੇ ਆ, ਇੱਥੇ 5-4 ਲੱਖ ਰੁਪਈਏ ਨਾਲ ਆਪਦਾ ਕੋਰਸ ਕਰਨਗੇ, 50,000 ਨਾਲ, 30,000 ਨਾਲ, 20,000 ਨਾਲ, ਜਿਹੜੇ ਛੋਟੇ ਛੋਟੇ ITI ਦੇ ਵਿੱਚ ਜਿਹੜਾ ਹੈਗਾ 10-10 ਹਜ਼ਾਰ 'ਚ ਵੀ ਕੋਈ ਕੰਮ ਕਰ ਸਕਦੇ, ਤਾਂ ਉਹ ਬੱਚੇ ਜਿਹੜੇ ਸਕਿੱਲ ਵਾਲੇ ਹੋਣਗੇ ਉਹਨਾਂ ਦੇਸ਼ਾਂ ਜਾਣਗੇ। ਇੱਥੇ ਸਾਡੇ ਜਿਹੜੇ ਖੇਤੀ ਸੰਦ ਤਿਆਰ ਕਰਦੇ ਆ, ਉਹ ਵੀ ਉਹਨਾਂ ਨੂੰ ਵੀ ਉਹਨਾਂ ਨੇ ਦੇਖਣਾ ਆ ਕੇ, ਖੇਤੀ ਦੇ ਸੰਦ ਵੀ ਸਾਡੇ ਆਸਟ੍ਰੇਲੀਆ ਦੇ ਵਿੱਚ ਜਾਣਗੇ। ਸਾਡੇ ਜਿਹੜੀ ਜਿਹੜੀ ਅਸੀਂ ਚੀਜ਼ ਤਿਆਰ ਕਰਦੇ ਹਾਂ ਖੇਤੀ, ਅਸੀਂ ਸਾਡੇ ਕੋਲੇ ਵੱਡੀ ਭਾਵੇਂ ਖੇਤੀ ਨਹੀਂ, ਪਰ ਉਹਨਾਂ ਕੋਲੇ ਵੱਡੇ ਫਾਰਮਰ, ਉਹਨਾਂ ਨੂੰ ਅਸੀਂ ਬੀਜ ਪ੍ਰੋਵਾਈਡ ਕਰਾ ਸਕਦੇ ਹਾਂ। ਅੱਜ ਆਲੂ ਦਾ ਜਿਹੜਾ ਬੀਜ ਹੈ Punjab ਪ੍ਰੋਵਾਈਡ ਕਰਾਉਂਦਾ ਮਹਾਰਾਸ਼ਟਰ, ਗੁਜਰਾਤ ਵਾਸਤੇ, ਅਤੇ ਕੱਲ੍ਹ ਨੂੰ ਹੋ ਸਕਦਾ ਵੀ ਅਸੀਂ ਆਸਟ੍ਰੇਲੀਆ ਵਾਸਤੇ ਵੀ ਇਸ ਤਰ੍ਹਾਂ ਦੇ ਕੋਈ ਬੀਜ ਤਿਆਰ ਕਰ ਸਕੀਏ। ਸੋ ਬਹੁਤ ਵੱਡੀ ਜਿਹੜਾ ਸਾਡਾ ਉਪਰਾਲਾ ਹੈ ਉਹ ਇਹ ਉਪਰਾਲਾ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਇੱਥੇ ਵੀ ਕੰਮ ਲਾਉਣਾ, ਅਤੇ ਜਿਹੜਾ ਬੱਚਾ ਕੋਈ ਬਾਹਰ ਜਾਣਾ ਚਾਹੁੰਦਾ ਉਹਨੂੰ ਅਸੀਂ ਇੱਥੋਂ ਉਹਦੇ ਹੱਥ ਦੇ ਵਿੱਚ ਹੁਨਰ ਦੇ ਕੇ ਤੋਰੀਏ ਤਾਂ ਕਿ ਉਹ ਉੱਥੇ ਲੇਬਰ ਨਾ ਕਰੇ, ਅਫਸਰ ਬਣ ਕੇ ਕੰਮ ਕਰੇ।
ਜਿਵੇਂ ਹੁਣ ਤੁਸੀਂ ਦੱਸਿਆ ਵੀ ਅਸੀਂ ਕਾਫੀ ਲੰਬੇ ਸਮੇਂ ਤੋਂ ਉਹਨਾਂ ਨਾਲ ਰਾਬਤਾ ਤੁਹਾਡਾ ਚੱਲਦਾ ਸੀਗਾ, ਪਰ ਫਿਰ ਵੀ ਫਰੀਦਕੋਟ ਦੇ ਵਿਧਾਇਕ ਦੇ ਨਾਲ ਐਕਸੈਪਟ ਉਹਨਾਂ ਨੂੰ ਕਰਨਾ ਸੌਖਾ ਲੱਗਿਆ, ਕਿਵੇਂ ਲੱਗਿਆ ਫਿਰ?
ਨਹੀਂ ਦੇਖੋ, ਤੁਸੀਂ ਜਦੋਂ ਕੋਸ਼ਿਸ਼ ਕਰਦੇ ਹੋ, ਬਹੁਤ ਸਾਰੇ Punjab ਦੇ ਵਿੱਚ ਵੀ ਕਈਆਂ ਨਾਲ ਉਹਨਾਂ ਨੇ ਸੰਪਰਕ ਕੀਤਾ। ਦੇਖੋ, ਅਸੀਂ ਉਹਨਾਂ ਨੂੰ ਕੁਛ ਦੇ ਨਹੀਂ ਰਹੇ। ਜੇਕਰ ਸਾਨੂੰ ਲੱਗੂਗਾ ਵੀ ਸਾਡੇ ਦੇਸ਼ ਦੇ ਹਿੱਤ ਦੇ ਵਿੱਚ ਹੈ, ਹਲੇ ਉਹਨੂੰ ਚਿੱਠੀਆਂ ਲਿਖੀਆਂ ਵੀ ਆ ਕੇ ਦੇਖੋ ਤਾਂ ਸਹੀ ਤੁਸੀਂ ਸਾਡਾ ਸ਼ਹਿਰ, ਤਾਂ ਉਹ ਆ ਕੇ ਇੱਥੇ ਦੇਖ ਰਹੇ ਆ। ਅਸੀਂ ਆਪਦੀ ਪ੍ਰੈਜੈਂਟੇਸ਼ਨ ਉਹਨਾਂ ਨੂੰ ਦੇ ਮੂਹਰੇ ਤਿਆਰ ਕਰ ਰਹੇ ਹਾਂ, ਕਿਹੜੀ ਕਿਹੜੀ ਚੀਜ਼ ਅਸੀਂ ਦਿਖਾਉਣੀ ਆ। ਸਾਡੇ ਕੋਲ ਬਹੁਤ ਕੁਛ ਆ ਦਿਖਾਉਣ ਵਾਸਤੇ, ਭਾਵੇਂ ਸਾਡਾ ਸ਼ਹਿਰ ਵੇਖਣ ਨੂੰ ਛੋਟਾ ਲੱਗਦਾ, ਪਰ ਅਸੀਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਦਿਖਾਵਾਂਗੇ ਔਰ Punjab ਦੇ ਸਾਡੇ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮ ਆ ਜਿਹੜੇ, ਉਹ ਵੀ ਉਹਨਾਂ ਨੂੰ ਦਿਖਾਵਾਂਗੇ। ਔਰ ਉਹ ਤੁਸੀਂ ਦੇਖੋਗੇ ਕਿ ਫਰੀਦਕੋਟ ਆ ਜਿਹੜਾ Punjab ਲਈ ਰਾਹ ਸਿਰਾ ਬਣੂਗਾ ਔਰ ਦੇਸ਼ ਲਈ ਵੀ ਇੱਕ ਰਾਹ ਖੁੱਲੂਗਾ, ਜਿੱਥੇ ਹੋਰ ਵੀ ਅਸੀਂ ਕੰਟਰੀਜ਼ ਦੇ ਨਾਲ ਅਸੀਂ ਲਗਾਤਾਰ ਟਾਈ ਅਪ। ਮੇਰੀ ਇੱਕ ਕੋਸ਼ਿਸ਼ ਹੈ, ਮੇਰੀ ਟੀਮ ਦੇ ਵਿੱਚ ਜਿਹੜੇ ਸਾਡੇ ਸਾਥੀ ਹੈ, ਉਹ ਹਮੇਸ਼ਾ ਚਿੱਠੀ ਲਿਖਣ ਵੱਲੋਂ ਕਦੇ ਨਹੀਂ ਝਿਜਕਦੇ। ਰਾਤ ਨੂੰ 10 ਵਜੇ ਵੀ ਸਾਨੂੰ ਪਤਾ ਲੱਗੇ ਵੀ ਕਿਤੇ ਚਿੱਠੀ ਲਿਖਣ ਦੀ ਲੋੜ ਹੈ, ਤਾਂ ਉਹ ਆ ਕੇ ਬੈਠ ਕੇ ਚਿੱਠੀਆਂ ਲਿਖਦੇ ਆ। ਤਾਂ ਅਸੀਂ ਲਗਾਤਾਰ 2 ਸਾਲ ਤੋਂ ਚਿੱਠੀ ਪੱਤਰ ਰਾਹੀਂ ਇਸ 'ਤੇ ਜਿਹੜਾ ਹੈਗਾ ਉਹ ਲੱਗੇ ਹੋਏ ਸੀ। ਹੁਣ ਜਿਹੜਾ ਉਹ ਟੀਮ ਆ ਰਹੀ ਦੇਖਣ ਵਾਸਤੇ, ਉਹ ਸਾਡਾ ਸ਼ਹਿਰ ਦੇਖੂਗੀ, ਸਾਡਾ Punjab ਦੇਖੂਗੀ, ਤਾਂ ਉਸ ਤੋਂ ਬਾਅਦ ਆ ਜਿਹੜਾ ਅਸੀਂ ਉਸ ਨਵੇਂ ਰਸਤੇ ਵੱਲ ਤੁਰਾਂਗੇ।
ਜੋਤੀ ਜੀ, ਮਾਈਂਡ ਦੇ ਵਿੱਚ ਕਿਵੇਂ ਆਇਆ? ਕਿਉਂਕਿ ਬੜੇ ਬਿਜ਼ਨਸਮੈਨ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਤਾਂ Punjab ਨੂੰ ਤਾਂ ਭੁੱਲ ਹੀ ਜਾਂਦੇ ਆ, ਇੰਡੀਆ ਨੂੰ ਭੁੱਲ ਜਾਂਦੇ ਆ। ਤੁਹਾਡੇ ਮਾਈਂਡ ਦੇ ਵਿੱਚ ਇਹ ਗੱਲ ਕਿਵੇਂ ਆ ਗਈ? ਤੁਸੀਂ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਲੈ ਕੇ ਆ ਰਹੇ ਹੋ।
ਦੇਖੋ ਜੀ, ਮੈਂ ਜਿੰਨਾ ਕੁ ਬਾਹਰ ਗਿਆ, ਮੈਂ ਦੇਖਿਆ ਹੈਗਾ ਵੀ ਜਿੰਨੇ ਸਾਡੇ ਪੰਜਾਬੀ ਆ, ਸਾਨੂੰ ਨਾ ਜਦੋਂ ਅਸੀਂ ਆਪਦੀ ਮਿੱਟੀ ਦੇ ਨਾਲੋਂ ਦੂਰ ਹੁੰਦੇ ਹਾਂ, ਸਾਨੂੰ ਉਦੋਂ ਦੀ ਕਦਰ ਦਾ ਪਤਾ ਲੱਗਦਾ ਵੀ ਸਾਡੀ ਮਿੱਟੀ ਦੀ ਕਦਰ ਕੀ ਹੈ, ਇਹਦੀ ਵੈਲਿਊ ਕੀ ਹੈਗੀ ਆ। ਸੋ ਉੱਥੇ ਜਾ ਕੇ ਸੋਚਿਆ ਵੀ ਸਾਡੇ Punjab ਦਾ ਇੱਕ ਸਾਲ ਦਾ 35,000 ਕਰੋੜ ਇੱਕ ਕੰਟਰੀ ਦੇ ਵਿੱਚ ਸਿਰਫ ਸਟੱਡੀ ਵੀਜ਼ੇ ਵਾਸਤੇ ਜਾ ਰਿਹਾ, ਅਤੇ ਵੀ ਇਸ ਤਰੀਕੇ ਦੇ ਨਾਲ ਅਸੀਂ ਪੈਸਾ ਵੀ ਜਾ ਰਿਹਾ ਸਾਡਾ ਅਤੇ ਉਹ ਪੈਸੇ ਦੇ ਨਾਲ ਨਾਲ
ਅੰਕੜੇ ਇਕੱਠੇ ਕੀਤੇ ਜੋਤੀ ਨੇ ਜਾ ਕੇ ਉੱਥੇ।
<laughs> ਨਹੀਂ ਜੀ, ਚਲੋ ਆਪਾਂ ਨੂੰ ਕਹਿ ਲਓ ਵੀ Punjab ਸਾਡਾ ਘਰ ਹੈ ਅਤੇ ਸਾਨੂੰ ਘਰ ਦਾ ਵੀ ਪਤਾ ਹੁੰਦਾ ਵੀ ਸਾਡਾ ਘਰ ਥੱਲੇ ਜਾ ਰਿਹਾ, ਉੱਤੇ ਜਾ ਰਿਹਾ। ਅਤੇ ਜਦੋਂ ਕਹਿ ਲਓ ਵੀ ਘਰ ਤੋਂ ਦੂਰ ਹੁੰਦੇ ਹਾਂ, ਘਰ ਦੀ ਵੈਲਿਊ ਦਾ ਉਦੋਂ ਪਤਾ ਲੱਗਦਾ। ਸੋ ਜਿੰਨਾ ਕੁ ਰਫਲੀ ਮੈਂ ਦੇਖਿਆ ਸੀ ਵੀ ਕੈਨੇਡਾ ਦੇ ਵਿੱਚ ਸਾਡਾ 35,000 ਕਰੋੜ ਸਾਲ ਦਾ ਸਟੂਡੈਂਟ ਵੀਜ਼ੇ ਦੇ ਵਿੱਚ ਜਾ ਰਿਹਾ ਸੀ। ਸੋ ਉਹ ਤਾਂ ਜਾ ਹੀ ਰਿਹਾ, ਉਹਦੇ ਨਾਲ ਸਾਡਾ ਜਿਹੜਾ ਯੂਥ ਹੈਗਾ, ਉਹ ਯੂਥ ਜਾ ਰਿਹਾ, ਜਿਹੜਾ ਮਿਹਨਤੀ ਯੂਥ ਆ, ਸਾਡਾ ਬ੍ਰੇਨ ਆ। ਅੱਜ ਮੈਂ ਉੱਥੇ Australia 'ਚ ਦੇਖਿਆ ਕਿ ਵਰਲਡ ਲੈਵਲ 'ਤੇ ਆਪਾਂ ਜੇ ਦੇਖੀਏ ਤਾਂ ਟੋਪ ਦੇ ਸਾਡੇ ਡਾਕਟਰਸ ਜਿਹੜੇ ਹੈਗੇ ਆ, ਉਹ ਇਹਨਾਂ ਕੰਟਰੀਜ਼ ਦੇ ਵਿੱਚ ਬੈਠੇ ਆ, ਅਮਰੀਕਾ, ਕੈਨੇਡਾ, Australia. ਜਿਹੜਾ ਵੀ ਟੋਪ ਦਾ ਡਾਕਟਰ ਹੋਊਗਾ, ਉਹ ਤੁਹਾਨੂੰ ਉੱਥੇ Australia ਜਾਂ ਇਹਨਾਂ ਵੈਸਟਰਨ ਕੰਟਰੀਜ਼ ਦੇ ਵਿੱਚ ਉੱਥੇ ਮਿਲੂਗਾ। ਸੋ ਜਿਹੜਾ ਹੁਣ ਆ ਪਿੱਛੇ ਆਪਾਂ ਰੁਝਾਨ ਦੇਖਿਆ ਵੀ ਪਲੱਸ 2 ਤੋਂ ਮਗਰੋਂ ਬੱਚੇ ਸਾਰਿਆਂ ਦੀ ਦੌੜ ਸੀ ਕੈਨੇਡਾ ਚਲੇ ਜਾਈਏ, Australia ਚਲੇ ਜਾਈਏ। ਸੋ ਉਹ ਜਿਹੜਾ ਦਿਮਾਗ ਸੀ ਜਿਹਨੇ IAS ਬਣਨਾ ਸੀ, PCS ਬਣਨਾ ਸੀ, ਚੰਗੇ ਬਿਜ਼ਨਸਮੈਨ ਬਣਨਾ ਸੀਗਾ, ਉਹ ਪਲੱਸ 2 ਕਰਕੇ ਜਾ ਕੇ ਉਹ ਲੇਬਰ ਦੀਆਂ ਜੌਬਸ ਕਰਦੇ ਆ। ਅਤੇ ਉੱਥੇ ਜਾ ਕੇ ਜੇ ਆਪਾਂ ਐਨਾਲਾਈਜ਼ ਕਰੀਏ ਤਾਂ ਸਿਰਫ 5-4% ਬੱਚੇ ਆ ਜਿਹੜੇ ਅੱਛੀਆਂ ਜੌਬਸ 'ਤੇ ਜਾਂਦੇ ਆ, ਅਦਰਵਾਈਜ਼ ਉਹ ਜਿਹੜੇ ਹੈਗੇ ਆ ਉਹ ਲੇਬਰ ਵਾਲੀਆਂ ਜੌਬਸ 'ਤੇ ਲੱਗੇ ਰਹਿੰਦੇ ਆ। ਸੋ MLA ਸਾਹਿਬ ਨਾਲ ਗੱਲ ਕੀਤੀ ਵੀ ਠੀਕ ਹੈ, ਸਾਡੇ ਅਗਰ ਬੱਚੇ ਜਾਂਦੇ ਆ, ਸਾਡਾ ਪੈਸਾ ਨਾ ਜਾਵੇ, ਸਾਡਾ ਯੂਥ ਨਾ ਜਾਵੇ, ਸਾਡੇ ਬੱਚੇ ਜਾਣ ਤਾਂ ਉੱਥੇ ਜੌਬ ਕਰਨ ਵਾਸਤੇ ਜਾਣ। ਸਾਡੀ ਦੂਜੀ ਜਿਹੜਾ ਸਾਡਾ ਇੱਥੇ ਯੂਥ ਹੈਗਾ, ਇਹਦੀ ਇਹ ਮਜਬੂਰੀ ਨਾ ਹੋਵੇ ਯਾਰ ਮੈਂ ਪੈਸਾ ਕਮਾਉਣ ਵਾਸਤੇ ਕਿਸੇ ਥਾਂ 'ਤੇ ਜਾਣਾ। ਸੋ ਇਹਨਾਂ ਨੂੰ ਇੱਥੇ ਅਸੀਂ ਉਹ ਪਲੇਟਫਾਰਮ ਦਈਏ, ਉਹੋ ਜਿਹੇ ਰੁਜ਼ਗਾਰ ਦੇ ਇਹਨਾਂ ਨੂੰ ਅਸੀਂ ਮੌਕੇ ਦਈਏ। ਸੋ ਜਿਹੜਾ ਬੱਚਾ ਜਾਂ ਜਿਹੜੇ ਵੀ ਇੱਥੇ ਕੰਮ ਕਰਨ ਵਾਲੇ ਬੰਦੇ ਆ ਜਿਹੜੇ ਨਹੀਂ ਜਾ ਸਕਦੇ, ਉਹਨਾਂ ਕੋਲ ਇੱਥੇ ਮੌਕੇ ਮਿਲਣਗੇ, ਉਹ ਆਪਦਾ ਇੱਥੋਂ ਹੀ ਬਿਜ਼ਨਸ ਇੰਟਰਨੈਸ਼ਨਲ ਲੈਵਲ 'ਤੇ ਕਰਨਗੇ। ਸੋ ਇਸ ਮਾਡਲ 'ਤੇ ਆਲਰੇਡੀ ਵਰਲਡ ਦੇ ਜਿਹੜੇ ਮੈਕਸੀਮਮ ਕੰਟਰੀਜ਼ ਆ ਉਹ ਇਸ 'ਤੇ ਕੰਮ ਕਰ ਰਹੇ ਆ। ਸੋ ਬੜੇ ਲੰਬਾ ਟਾਈਮ ਲੱਗਿਆ, ਪਰ ਮੈਂ ਇੱਕ ਚੀਜ਼ ਦਾ ਸਿਹਰਾ ਜ਼ਰੂਰ ਦਿੰਦਾ MLA ਸਾਹਿਬ ਨੂੰ, ਮਤਲਬ ਵੀ ਸਵਾਦ ਆ ਜਾਂਦਾ ਸੀ, ਗੱਲ ਕਹੀ ਦੀ ਸੀ ਅਤੇ ਉਸੇ ਵੇਲੇ ਨਾਲ ਦੀ ਨਾਲ ਰਿਸਪੌਂਸ ਮਿਲਦਾ ਸੀ। ਆਮ ਇਹ ਨਹੀਂ ਹੈਗਾ ਵੀ ਆਪਣੇ ਦੇਸ਼ ਨੂੰ ਜਾਂ ਆਪਣੇ ਕੰਟਰੀ ਨੂੰ ਮੌਕੇ ਨਹੀਂ ਮਿਲਦੇ, ਮੌਕੇ ਮਿਲਦੇ ਆ, ਪਰ ਜਿਹੜੇ ਅੱਗੇ ਮੌਕੇ ਦੇਣ ਵਾਲੇ ਆ ਨਾ, ਮੈਂ ਮਤਲਬ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ ਗਾ, ਐਜੂਕੇਸ਼ਨਿਸਟ ਹਾਂ, ਪਰ ਜਿਹੜੇ ਅਗਾਂਹ ਦੇ ਮੌਕੇ ਦੇਣ ਵਾਲੇ ਬੰਦੇ ਆ ਉਹ ਪ੍ਰੋਸੈਸ ਨੂੰ ਇੰਨਾ ਕੁ ਲੰਬਾ ਅਤੇ ਇੰਨਾ ਕੁ ਔਖਾ ਕਰ ਦਿੰਦੇ ਆ ਕਿ ਉਹ ਜਿਹੜਾ ਬੰਦਾ ਜਿਹੜੇ ਪ੍ਰੋਜੈਕਟ 'ਤੇ ਲੱਗਿਆ ਹੋਇਆ ਹੁੰਦਾ ਉਹ ਖਹਿੜਾ ਛੱਡ ਦਿੰਦਾ। ਸੋ ਮੈਨੂੰ ਇੱਥੇ ਬੜਾ ਵਧੀਆ ਲੱਗਿਆ ਵੀ ਇਹਨਾਂ ਨੂੰ ਦੱਸਿਆ ਮੈਂ, ਇਹਨਾਂ ਨੇ ਇਮੀਡੀਏਟਲੀ ਇਨੀਸ਼ੀਏਟਿਵ ਲਿਆ, ਕਹਿੰਦੇ ਵੀ ਹਾਂ ਬਾਈ ਜੀ ਆਪਾਂ ਇਹ ਕਰਨਾ, ਇਹ ਜ਼ਰੂਰ ਕਰਨਾ। ਸੋ ਬਾਈ ਜੀ ਦਾ ਸੁਪਨਾ ਸੀ, ਸਾਡਾ ਸਾਰਿਆਂ ਦਾ ਸੁਪਨਾ ਹੈ ਵੀ ਕਹਿੰਦੇ ਵੀ ਜਿਹੜਾ ਮਾਰੂਥਲ ਦੇ ਵਿੱਚ ਕਹਿ ਲਓ ਵੀ ਆਪਾਂ ਦਰਖਤ ਲਾ ਕੇ ਦਿਖਾਈਏ। ਸੋ ਆਪਾਂ ਇੱਥੇ ਹਥਾੜ 'ਚ ਬੈਠੇ ਹਾਂ, ਆਪਣਾ ਏਰੀਆ ਕਹਿੰਦੇ ਪਛੜਿਆ, ਅਤੇ ਵਾਹਿਗੁਰੂ ਦੀ ਕਿਰਪਾ ਹੋ ਜੂਗੀ ਤਾਂ ਮੈਨੂੰ ਲੱਗਦਾ ਵੀ ਇਹ ਮਤਲਬ Punjab ਦਾ ਟੌਪ ਦਾ ਏਰੀਆ ਦੇ ਟੌਪ ਦਾ ਸਿਟੀ ਹੋਊਗਾ। ਇਹਦੇ ਨਾਲ ਸਾਡੀ ਇਕੋਨੋਮੀ ਵਧੂਗੀ, ਸਾਡੀ ਨੌਲੇਜ ਵਧੂਗੀ, ਸਾਨੂੰ ਹਰ ਇੱਕ ਤਰ੍ਹਾਂ ਦਾ ਆਦਾਨ ਪ੍ਰਦਾਨ ਦੇ ਮੌਕੇ ਮਿਲਣਗੇ। ਹੁਣ ਉੱਥੇ ਜਾਈਦਾ ਸਾਨੂੰ ਪਤਾ ਲੱਗਦਾ ਵੀ ਦੁਨੀਆ ਖੜ੍ਹੀ ਕਿੱਥੇ ਆ। ਹੁਣ ਤੁਸੀਂ ਸੋਚ ਕੇ ਦੇਖੋ, ਕੱਲ੍ਹ ਨੂੰ ਆਪਣੇ ਉੱਥੇ ਕੋਈ ਟ੍ਰੇਨਿੰਗ ਲੈਣ ਜਾਂਦੇ ਆ, ਉਹਨੂੰ ਵਿਜ਼ਿਟ ਕਰਨ ਜਾਂਦੇ ਹੈਗੇ ਆ, ਤਾਂ ਸਾਨੂੰ ਲੱਖਾਂ ਰੁਪਈਆ ਖਰਚਣ ਦੀ ਲੋੜ ਨਹੀਂ। ਜਿਹੜੇ ਆਪਾਂ ਕਹਿੰਦੇ ਵੀ ਆ ਏਜੰਟਾਂ ਦੇ ਕੋਲ ਸਾਡੀ ਕਿੰਨੀ ਲੁੱਟ ਖਸੁੱਟ ਹੁੰਦੀ ਆ, ਸੋ ਉਹ ਉੱਥੇ ਆਪਣਾ ਕੋਈ 1 ਰੁਪਈਆ ਵੀ ਆਪਣਾ ਖਰਚ ਨਹੀਂ ਆਇਆ ਕਰਨਾ। ਅਤੇ ਉਹੋ ਜਿਹਾ ਜਿਹੜਾ ਪਲੇਟਫਾਰਮ ਹੈਗਾ ਉਹ ਆਪਣੀ ਇੱਥੇ ਆਮ ਜਿਹੜੀ ਪਬਲਿਕ ਹੈਗੀ ਆ, ਉਸ ਪਬਲਿਕ ਨੂੰ ਉਹੋ ਜਿਹਾ ਪਲੇਟਫਾਰਮ ਮਿਲੂ।
ਜਿਵੇਂ ਤੁਸੀਂ ਦੱਸਿਆ ਕਿ ਸਾਰਾ ਪਰਿਵਾਰ ਤੁਹਾਡਾ ਬਾਹਰ ਸੈੱਟ ਹੈ, ਬਿਜ਼ਨਸ ਉੱਥੇ ਬਾਹਰ ਵੀ ਚੱਲ ਰਿਹਾ, ਪਰ ਇੱਕ ਗੱਲ ਤੁਸੀਂ ਬਹੁਤ ਵੱਡੀ ਕਹੀ ਹੈ ਕਿ ਮੇਰੇ ਜਿਹੜੇ ਆਖਰੀ ਸਾਹ Punjab ਦੀ ਧਰਤੀ 'ਤੇ ਇੱਥੇ ਪੂਰੇ ਹੋਣਗੇ।
ਮੈਂ ਨਾ ਬਾਈ ਜੀ ਐਕਚੁਅਲੀ ਸੱਚੀ ਦੱਸਦਾ, ਮੈਂ ਕੋਈ ਕੈਮਰੇ ਅੱਗੇ ਨਹੀਂ ਗੱਲ ਕਰ ਰਿਹਾ, ਰੀਅਲੀ ਮੈਂ ਦੱਸ ਰਿਹਾ ਵੀ ਤਕਰੀਬਨ ਸਾਨੂੰ 18 ਸਾਲ ਹੋ ਗਏ। ਮੇਰਾ ਬੇਟਾ ਉੱਥੇ ਇੰਜੀਨੀਅਰ ਹੈ, ਆਸਟ੍ਰੇਲੀਅਨ ਡਿਫੈਂਸ ਵਾਸਤੇ ਉਹ ਕੰਮ ਕਰ ਰਿਹਾ, ਰੋਬੋਟਿਕਸ ਦੀ ਉਹਦੀ ਸਪੈਸ਼ਲਾਈਜੇਸ਼ਨ ਆ। ਪਰ ਮੈਂ ਨਾ 18 ਸਾਲਾਂ ਦੇ ਵਿੱਚ ਮਤਲਬ ਮੈਂ ਐਡਜਸਟ ਨਹੀਂ ਕਰ ਸਕਿਆ। ਮਤਲਬ ਮੇਰੀਆਂ ਨਾ ਤਾਰਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇੱਥੇ ਹੀ ਜੁੜੀਆਂ ਰਹਿੰਦੀਆਂ। ਮੈਨੂੰ ਬਹੁਤ ਕਹਿੰਦੇ ਆ, ਕਹਿੰਦੇ ਵੀ ਦੁਨੀਆ ਉੱਧਰ ਨੂੰ ਜਾਂਦੀ ਆ, ਤੂੰ ਇੱਧਰ ਨੂੰ ਜਾਂਦਾ। ਸੋ ਇੱਥੇ ਮੈਂ ਕਿਤੇ ਨਾ ਕਿਤੇ ਸੋਚਦਾ ਵੀ ਉਹ ਮਹਾਰਾਜ ਦਾ ਹੁਕਮ ਹੈ, ਸ਼ਾਇਦ ਉਹਨੇ ਮਤਲਬ ਮੈਨੂੰ ਕੋਈ ਵਡਿਆਈ ਬਖਸ਼ਣੀ ਹੋਵੇ ਜਾਂ ਮੈਨੂੰ ਕੋਈ ਸੇਵਾ ਮੇਰੇ ਹੱਥੋਂ ਕਰਾਉਣੀ ਹੋਵੇ।
ਉਹੀ ਸੋਚ ਦਾ ਫਲ ਅੱਜ ਮਿਲਣ ਜਾ ਰਿਹਾ ਫਿਰ।
ਚਲੋ ਇਹ ਵੀ ਵਾਹਿਗੁਰੂ ਦੇ ਹੱਥ ਵੱਸ ਹੈ ਜੀ। ਤੇ ਸੋ ਜੇ ਮਹਾਰਾਜ ਕਰੇ ਮਤਲਬ ਆਪਣੇ ਕੋਲੋਂ ਕੋਈ ਚੰਗਾ ਸੇਵਾ ਦਾ ਕੰਮ ਲੈ ਲੇ ਤਾਂ ਆਪਣਾ ਜੀਵਨ ਸਫਲ ਹੋ ਜਾਊਗਾ ਤੇ ਵਧੀਆ ਲੱਗੂਗਾ ਜੀ।
ਢਿੱਲੋਂ ਸਾਹਿਬ, MOU sign ਕਰਨ ਜਾ ਰਹੇ ਹੋ, ਫਿਰ ਵਿਦੇਸ਼ਾਂ ਦੀ ਧਰਤੀ ਦੇ ਨਾਲ ਜੋੜਨ ਜਾ ਰਹੇ ਹੋ ਪੰਜਾਬ ਨੂੰ। ਬਹੁਤ ਵਧੀਆ ਪ੍ਰੋਜੈਕਟ ਆ ਜਿਹੜਾ ਉਹ ਫਰੀਦਕੋਟ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਔਰ ਤੁਹਾਡਾ ਕਿਸ ਤਰੀਕੇ ਦਾ ਸਹਿਯੋਗ?
ਬਿਲਕੁਲ ਜੀ, ਬੜੀ ਖੁਸ਼ੀ ਹੋਈ ਮਾਣਯੋਗ MLA ਸਰਦਾਰ Gurdit Singh Sekhon ਦੇ ਯਤਨਾਂ ਸਦਕਾ, ਕਿਉਂਕਿ ਇਹਨਾਂ ਨੇ ਲਗਾਤਾਰ ਕ੍ਰਾਸ ਕਰ ਰਹੇ ਸੀ ਇੱਕ ਦੂਸਰੇ ਕੰਟਰੀ ਨਾਲ। ਸੋ ਉਹਨੂੰ ਅੱਜ ਬੂਰ ਪਿਆ, ਫਲ ਪਿਆ ਤੇ ਉੱਥੋਂ ਦਾ ਵਫਦ ਜਿਹੜਾ ਉਹ ਕੁਛ ਦਿਨਾਂ ਵਿੱਚ ਸਾਡੇ ਫਰੀਦਕੋਟ 'ਚ ਆ ਰਿਹਾ, ਸਾਡੇ ਦੇਸ਼ 'ਚ ਆ ਰਿਹਾ, ਸਾਡੇ ਪੰਜਾਬ 'ਚ ਆ ਰਿਹਾ। ਔਰ ਮੈਨੂੰ ਇਹ ਲੱਗਦਾ ਕਿ ਜੇਕਰ ਇਹ ਸਫਲ ਹੋ ਜਾਂਦਾ ਹੈ ਤਾਂ ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਫਰੀਦਕੋਟ ਜ਼ਿਲ੍ਹਾ ਹੈ, ਸਾਡਾ ਪੰਜਾਬ ਆ, ਸਾਡਾ ਹਿੰਦੁਸਤਾਨ ਦਾ ਨਾਮ ਜਿਹੜਾ ਉਹ ਦੁਨੀਆ ਦੇ ਕੋਨੇ-ਕੋਨੇ ਹੋਏਗਾ। ਸੋ ਮੈਂ ਇਸ ਗੱਲ ਲਈ ਮਾਣਯੋਗ MLA ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਜੋਤੀ ਸੇਖੋਂ ਜੀ ਜਿਹੜੇ ਲੰਮੇ ਸਮੇਂ ਤੋਂ ਇਸ ਵਿੱਚ ਇੱਕ ਵਿਚੋਲਗੀ ਦਾ ਜਿਹੜਾ ਉਹ ਅਦਾ ਕਰ ਰਿਹਾ ਦੋਨੋਂ ਕੰਟਰੀ, ਕਿਉਂਕਿ ਵਾਰ-ਵਾਰ ਜਾਂਦੇ ਰਹਿੰਦੇ ਉੱਥੇ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਾਡੇ ਇਸ ਦੇਸ਼ ਨੂੰ, ਸਾਡੇ ਇਸ ਜ਼ਿਲ੍ਹੇ ਨੂੰ, ਸਾਡੇ ਫਰੀਦਕੋਟ ਕੰਸਟੀਚੁਐਂਸੀ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਜੀ।
ਜਿਵੇਂ ਹੁਣ ਮੁੱਖ ਮੰਤਰੀ ਪੰਜਾਬ ਨੇ ਵੀ ਇਹੀ ਗੱਲ ਕਹੀ ਸੀਗੀ ਕਿ ਸਾਡੀ ਜਦੋਂ ਸਰਕਾਰ ਆ ਗਈ, ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਨੌਜਵਾਨ ਇੱਥੇ ਰਹਿਣ, ਵਿਦੇਸ਼ਾਂ ਦੇ ਵਿੱਚ ਨਾ ਜਾਣ। ਹੁਣ ਕੀ ਲੱਗਦਾ ਤੁਹਾਨੂੰ, ਜਦੋਂ ਇਹ ਪ੍ਰੋਜੈਕਟ ਹੈ ਜਦੋਂ ਪੂਰਾ ਤਿਆਰ ਹੋ ਜਾਊਗਾ, ਤੁਹਾਡੇ MOU sign ਹੋ ਜਾਣਗੇ, ਸਾਰਾ ਕੁਝ, ਉਸ ਤੋਂ ਬਾਅਦ ਇਹ ਪਿਰਤ ਰੁਕ ਜੂ ਬਾਹਰ ਜਾਣ ਦੀ, ਫਿਰ ਬਾਹਰਲੇ ਇੱਧਰ ਆਉਣ ਲੱਗ ਜਾਣਗੇ?
ਬਿਲਕੁਲ ਮਾਨ ਸਾਹਿਬ, ਇਸ ਤੋਂ ਪਹਿਲਾਂ ਫਰਕ ਪੈ ਚੁੱਕਿਆ, ਲੇਕਿਨ ਕੋਈ ਇਸ ਤਰ੍ਹਾਂ ਦਾ ਉਪਰਾਲਾ ਅਜੇ ਤੱਕ ਕਿਸੇ ਨੇ ਨਹੀਂ ਕੀਤਾ ਹੈ ਜੋ ਪਹਿਲੀ ਵਾਰ ਫਰੀਦਕੋਟ ਸ਼ਹਿਰ ਦੇ ਵਿੱਚ ਹੋ ਰਿਹਾ ਜਾਂ ਇਸ ਡਿਸਟ੍ਰਿਕਟ ਵਿੱਚ ਹੋ ਰਿਹਾ। ਉਸ ਦੇ ਨਾਲ ਬਿਲਕੁਲ ਫਰਕ ਪੈ ਗਿਆ, ਕਿਉਂਕਿ ਸਾਡੇ ਬੱਚੇ ਜਿਹੜੇ ਪਹਿਲਾਂ ਜਾ ਚੁੱਕੇ ਨਾ, ਆਲਰੇਡੀ ਉਹ ਸੋਚ ਰਹੇ ਕਿ ਆਪਣੇ ਪੰਜਾਬ ਕਿਵੇਂ ਪਰਤੀਏ। ਸੋ ਇਸ ਨਾਲ ਉਹਨਾਂ ਨੂੰ ਮੌਕਾ ਮਿਲਿਆ ਕਿ ਸਾਡੇ ਪੰਜਾਬ ਵਿੱਚ ਇੱਕ ਵਿਦੇਸ਼ ਦੀ ਧਰਤੀ ਤੋਂ ਆ ਕੇ ਵਫਦ, ਉਹਨਾਂ ਨੇ ਦੇਖਿਆ ਕਿ ਇੱਥੇ ਸਕਿੱਲ ਹੈ, ਇੱਥੋਂ ਦੀ ਬੱਚੇ ਜਿਹੜੇ ਜਿਵੇਂ ਨਰਸਿੰਗ ਕੋਰਸ ਹੀ ਲਾ ਲਓ, ਬਹੁਤ ਘੱਟ ਪੈਸੇ ਨਾਲ ਹੋ ਜਾਂਦਾ ਔਰ ਉੱਥੇ ਜਾ ਕੇ 40-50 ਲੱਖ 'ਚ ਹੁੰਦਾ ਹੈ। ਹੋਰ ਸਾਡੀ ਐਗਰੀਕਲਚਰ ਯੂਨੀਵਰਸਿਟੀ ਹੈ, ਸਾਡੀ ਬਾਬਾ ਫਰੀਦ ਯੂਨੀਵਰਸਿਟੀ ਹੈ, ਸਾਡੇ ਕੋਲ ਬਹੁਤ ਕੁਛ ਹੈ ਪੰਜਾਬ ਕੋਲ। ਸੋ ਉਹ ਸਾਰੀਆਂ ਚੀਜ਼ਾਂ ਜੇਕਰ ਉੱਧਰਲੇ ਬੱਚੇ ਆ ਕੇ ਇੱਥੇ ਸਿੱਖਿਆ ਲੈਣਾ ਚਾਹਣ ਤਾਂ ਉਹਨਾਂ ਨੂੰ ਸਸਤੀ ਤੇ ਵਧੀਆ ਸਿੱਖਿਆ ਮਿਲੇਗੀ। ਸੋ ਇੱਕ ਬਹੁਤ ਵਧੀਆ ਉਪਰਾਲਾ, ਮੈਨੂੰ ਲੱਗਦਾ ਇਸ ਬਹੁਤ ਵੱਡੀ ਕਾਮਯਾਬੀ ਮਿਲੇਗੀ ਸਾਨੂੰ।
ਸੇਖੋਂ ਸਾਹਿਬ, ਇਕੱਲੀ ਆਸਟ੍ਰੇਲੀਆ ਕੰਟਰੀ ਦੇ ਨਾਲ ਹੀ ਇਹ ਤੁਸੀਂ ਪ੍ਰੋਜੈਕਟ ਸਾਂਝਾ ਕਰਨ ਜਾ ਰਹੇ ਹੋ ਜਾਂ ਹੋਰ ਕੰਟਰੀਆਂ ਦੇ ਨਾਲ ਵੀ ਕਰੋਗੇ?
ਨਹੀਂ, ਦੇਖੋ, ਅਸਲ ਦੇ ਵਿੱਚ ਇਹ ਸ਼ੁਰੂਆਤ ਹੈ, ਕਿਉਂਕਿ ਜਦੋਂ ਇੱਕ ਸਟੈਪ ਪੱਟਾਂਗੇ ਫਿਰ ਦੂਜਾ ਤਾਂ ਹੀ ਪੱਟਿਆ ਜਾਊਗਾ। ਇਹ ਸ਼ੁਰੂਆਤ ਕਰ ਰਹੇ ਹਾਂ ਔਰ ਇਹਦੇ ਨਾਲ ਜਿਹੜਾ ਹੈਗਾ ਉਹ ਤੋਂ ਬਾਅਦ ਦੂਜੇ ਸ਼ਹਿਰਾਂ ਨਾਲ ਵੀ ਸਾਡਾ ਸੰਪਰਕ ਵਧੂਗਾ। ਜਿਹੜੀਆਂ ਚੀਜ਼ਾਂ ਉੱਥੇ ਜਾਣਗੀਆਂ ਉਹ ਲੋਕ ਦੇਖਣਗੇ ਔਰ ਜਿਹੜਾ ਇੱਥੇ ਟੀਮ ਆ ਰਹੀ ਆ, ਉੱਥੋਂ ਦੇ ਟੌਪ ਦੇ ਜਿਹੜੇ ਹੈਗੇ ਬਿਜ਼ਨਸਮੈਨ ਇਹਦੇ ਵਿੱਚ ਆ ਰਹੇ ਆ, ਉਹਨਾਂ ਦੇ ਜਿਹੜੇ ਹੈਗੇ ਆ ਟੌਪ ਦੇ ਕਿਸਾਨ ਉਹਦੇ 'ਚ ਆ ਰਹੇ ਆ, ਹੋਰ ਵੀ ਬਹੁਤ ਸਾਰੇ ਖੇਤਰਾਂ ਦੇ ਵੱਖ-ਵੱਖ 6 ਜਿਹੜੇ ਵਿਅਕਤੀ ਆ ਰਹੇ, ਜਿਹੜੇ ਆਪਦੇ ਆਪਦੇ ਖੇਤਰ ਦੇ ਜਿਹੜੇ ਮੁਹਾਰਤ ਰੱਖਣ ਵਾਲੇ ਬੰਦੇ ਆ। ਉੱਥੋਂ ਦੇ ਜਿਹੜੇ ਹੈਗੇ ਆ ਮੇਅਰ ਸਾਹਿਬ ਵੀ ਪਹੁੰਚ ਰਹੇ ਆ, ਹੋਰ ਵੀ ਟੀਮ ਦੇ ਮੈਂਬਰ ਆ। ਪਰ ਇਸ ਵਾਸਤੇ ਇੱਕ ਚੰਗਾ ਉਪਰਾਲਾ ਅਸੀਂ ਸ਼ੁਰੂ ਕਰ ਰਹੇ ਹਾਂ। ਜਦੋਂ ਇੱਕ ਸਟੈਪ ਪੱਟਾਂਗੇ ਸਹੀ ਦਿਸ਼ਾ 'ਚ ਤਾਂ ਆਉਣ ਵਾਲੇ ਸਮੇਂ 'ਚ ਛੇਤੀ ਜਿਹੜਾ ਸਾਨੂੰ ਰਿਜ਼ਲਟ ਮਿਲਣਗੇ। ਸੋ ਸਾਡਾ ਮਕਸਦ ਇੱਕ ਵਾਰੀ ਇੱਕ ਰਸਤਾ ਖੋਲ੍ਹਣਾ ਹੈ, ਉਦੋਂ ਬਾਅਦ ਹੌਲੀ ਹੌਲੀ ਸਾਰੇ ਸੱਜਣ ਜਦੋਂ ਮਿਹਨਤ ਕਰਨਗੇ ਤਾਂ ਸਾਰਿਆਂ ਲਈ ਇੱਕ ਚੰਗਾ ਉਹ ਹੋਊਗਾ, ਮੌਕਾ ਹੋਊਗਾ।
Thank you very much. ਤਾਂ ਸੁਣਿਆ ਤੁਸੀਂ, ਜਿਹੜੀ ਫਰੀਦਕੋਟ ਤੋਂ Punjab ਦੀ ਗੱਲ ਕਰੀਏ ਤਾਂ ਪਹਿਲੀ ਵਾਰ ਜਿਹੜੀ ਪਹਿਲ ਕਦਮੀ ਹੈ ਜਿਹੜੀ ਵਿਦੇਸ਼ਾਂ ਦੀ ਧਰਤੀ ਦੇ ਨਾਲ ਸਾਂਝ ਦੀ ਸ਼ੁਰੂ ਹੋਣ ਜਾ ਰਹੀ ਹੈ। ਤਾਂ ਦੇਖਦੇ ਹਾਂ ਇਸ ਪ੍ਰੋਜੈਕਟ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਫਲਤਾ ਮਿਲਦੀ ਹੈ, ਅਦਰ ਹੋਰ ਜਿਹੜੀਆਂ ਕੰਟਰੀਆਂ ਦੇ ਨਾਲ ਉਹਨਾਂ ਦੇ ਨਾਲ ਵੀ ਜਿਹੜਾ ਇਹ ਸਾਂਝ ਪਊਗੀ, ਜਾਂ ਕਿਤੇ ਨਾ ਕਿਤੇ ਜਿਵੇਂ ਹੁਣ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੱਚੇ ਆ ਜਿਹੜੇ Punjab ਦੇ ਜਾ ਰਹੇ ਹੈ, ਉਹ ਰੁਕਣ ਦੀ ਕੋਸ਼ਿਸ਼ ਕਰਨਗੇ, ਰੁਕਣਗੇ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।